ਅੰਦਰ ਜਾ ਕੇ ਜੀ ਇਹ ਟੋਕ ਗਈ, ਪਿਛਲੀ ਵਾਰੀ ਵੀ ਟੋਕ ਗੱਲ ਕਰੋ।
ਪਾਰਟੀ ਦੇ ਵਰਕਰ ਦੇ ਮੋਬਾਈਲ ਦਾ ਮਸਲਾ ਨਹੀਂ ਹੈ, ਆਮ ਆਦਮੀ ਪਾਰਟੀ ਦੇ ਵਰਕਰ ਦੇ ਮੋਬਾਈਲ ਦਾ ਮਸਲਾ ਨਹੀਂ ਹੈ। ਇਹ ਹਰ ਹੋਏ ਨੇ, ਪਰ ਉਹਨਾਂ ਸਾਰਿਆਂ ਦੇ ਹੱਕ ਦੀ ਲੜਾਈ ਲੜਦੇ ਪਏ ਆ। ਸਭ ਤੋਂ ਪਹਿਲੇ ਮੇਰੇ ਕੁਝ ਵੀਰਾਂ ਨੇ ਗੱਲ ਕੀਤੀ ਵੀ ਇਹ ਭਾਰਤੀ ਜਨਤਾ ਪਾਰਟੀ ਹੈ ਜਾਂ ਕਾਂਗਰਸ ਪਾਰਟੀ ਹੈ ਜਾਂ ਜੀ- ਇਹ ਜਿਹੜਾ ਮਸਲਾ ਹੈ, ਇਹ ਸਾਰਿਆਂ ਦਾ ਸਾਂਝਾ ਹੈ। ਇੱਥੇ ਕੋਈ ਪਾਰਟੀ ਬਾਜੀ ਨਹੀਂ ਹੈ, ਇੱਥੇ ਕੋਈ ਆ ਕੇ ਲੀਡਰ ਨਹੀਂ ਬਣਨ ਦਾ। ਕੋਲ ਇਹ ਮਸਲਾ ਆਇਆ ਸੀ, ਜਨਤਾ ਨੂੰ, ਆਪਣੇ ਵਰਕਰ ਨੂੰ ਜਾਂ ਕਿਸੇ ਕੰਮ ਵਾਸਤੇ ਉਹਦਾ ਫੋਨ ਹੀ ਨਹੀਂ ਮਿਲਦਾ। ਉਹਨੇ ਵਿਚਾਰੇ ਨੇ ਕਿਤੇ ਫੋਨ ਕਰਨਾ ਹੁੰਦਾ, ਉਹਦਾ ਫੋਨ ਨਹੀਂ ਮਿਲਦਾ। ਸੋ ਇਸ ਮਸਲੇ ਨੂੰ ਹੋਇਆ ਸਾਡੇ ਵਿੱਚ ਸਾਡੇ ਸਾਬਕਾ ਕਾਉਂਸਲਰ ਲਖਵਿੰਦਰ ਸਿੰਘ ਜੀ, ਉਹ ਵੀ ਸਾਡੇ ਨਾਲ ਇੱਥੇ ਆਏ। ਸਾਡੇ ਵਿੱਚ ਮਾਰਕੀਟ ਕਮੇਟੀ ਦੇ ਨੇ ਬਹੁਤ ਅੰਮ੍ਰਿਤਸਰ ਦੇ, ਉਹ ਵੀ ਇਸ ਧਰਨੇ ਸ਼ਾਮਲ ਹੋਏ ਔਰ ਵੱਖਰੀ ਵੱਖਰੀ ਕਲੋਨੀਆਂ ਦੇ ਵੀ ਨੁਮਾਇੰਦੇ ਇਸ ਕਲੋ- ਇਸ ਧਰਨੇ ਦੇ ਵਿੱਚ ਸ਼ਾਮਲ ਹੋਏ। ਹੁਣ ਪ੍ਰਸ਼ਾਸਨ ਨਾਲ ਵੀ ਗੱਲ ਹੋਈ। ਮੈਂ ਤੁਹਾਡੇ ਸਾਰਿਆਂ ਦਾ, ਮੇਰਾ ਇੱਕ ਵੀਰ ਕਹਿ
ਇਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਸਾਡਾ ਹਾਲੇ ਮੈਂ ਟਰਾਇਲ ਚੱਲਦਾ ਪਿਆ ਵਾ, ਕਿ ਠੀਕ ਹੈ, ਆਪਾਂ ਆਪਾਂ ਕੋਸ਼ਿਸ਼ ਕਰਦੇ ਪਏ ਆ ਕਿ ਰੇਂਜ ਨੂੰ ਘਟਾ ਦਈਏ। ਠੀਕ ਹੈ ਜੀ, ਦੋ ਮਹੀਨੇ ਤੱਕ ਰੇਂਜ ਨਹੀਂ ਘਟੀ, ਫਿਰ ਆਪਾਂ ਧਰਨਾ ਦਿੱਤਾ, ਫਿਰ ਉਹਨਾਂ ਨੇ ਸਾਨੂੰ ਅੰਦਰ ਬੁਲਾਇਆ। ਏਦਾਂ ਤਿੰਨ ਵਾਰੀ ਹੋ ਗਿਆ। ਠੀਕ ਹੈ ਜੀ, ਅੱਜ ਸਾਨੂੰ ਪੂਰੇ ਇੱਕ ਸਾਲ ਬਾਅਦ ਸਾਨੂੰ ਧਰਨਾ ਦੇਣਾ ਪੈਂਦਾ ਵਾ। ਚਾਰ ਸੁਪਰਡੈਂਟ ਸਾਨੂੰ ਬੜਾ ਸਮਝਾਇਆ ਵਾ, ਆਪਾਂ ਉਹਨਾਂ ਦੇ ਕਹਿਣਾ ਮੰਨ ਕੇ ਆ ਗਏ ਹਾਂ। ਹੁਣ ਹਾਰ ਕੇ ਆਪਾਂ ਮਜਬੂਰ ਹੋ ਕੇ ਅੱਜ ਸਾਨੂੰ ਇਕੱਠਾ ਹੋਣਾ।
ਆਪ ਅਸੀਂ ਅਸੀਂ ਬੈਠੇ ਹਾਂ ਸਰ, ਅਸੀਂ ਬੈਠੇ ਹਾਂ, ਤੁਸੀਂ ਜਾ ਕੇ ਵੇਖ ਆਓ, ਫਿਰ ਦੱਸ ਦਿਓ ਸਾਨੂੰ ਕੀ ਕਰ ਸਕਦੇ ਹਾਂ।
ਮੈਂ ਬੇਨਤੀ ਕਰਨੀ ਚਾਹਾਂਗਾ ਸਾਰੇ ਅਫਸਰ ਸਾਹਿਬਾਨ ਨੂੰ ਕਿ ਇੱਥੇ ਆ ਕੇ ਨਾ ਮਾਈਕ 'ਚ ਲੋਕਾਂ ਦੇ ਨਾਲ ਸੰਬੋਧਨ ਹੋਵੇ ਕਰਾ। ਆ ਮਾਈਕ ਤੇ ਆ ਕੇ ਸਰਦਾਰ ਜੀ ਬੋਲੋ ਕਿ ਕੀ।
ਉੱਨੀ ਸੌ ਸਤੱਤਰ ਤੋਂ ਕਾਰਪੋਰੇਸ਼ਨ ਦੇ ਵਿੱਚ ਆ ਗਿਆ ਹੋਇਆ। ਉਹਦੀ ਥੋੜੀ ਬੈਕਗ੍ਰਾਉਂਡ ਦੱਸਦਾ। ਇੱਥੇ ਜੇਲ੍ਹ ਆਈ, ਜੇਲ੍ਹ ਤੋਂ ਬਾਅਦ ਇੱਥੇ ਜੈਮਰ ਆਇਆ, ਪਰ ਜਦੋਂ ਦਾ ਜੈਮਰ ਆਇਆ ਉਦੋਂ ਦਾ ਜੀਣਾ ਲੋਕਾਂ ਦਾ ਨਰਕ ਹੋ ਗਿਆ। ਲੋਕਾਂ ਨੇ ਇੱਥੇ ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਪਾਈਆਂ, ਕਰੋੜ ਕਰੋੜ ਰੁਪਏ ਦੀਆਂ ਕੋਠੀਆਂ ਪਾਈਆਂ ਨੇ ਔਰ ਆਮ ਗਰੀਬ ਆਦਮੀ ਤੋਂ ਲੈ ਕੇ ਵੱਡਾ, ਚਾਹੇ ਉਹ ਕਰੋੜਾਪਤੀ ਹੈ, ਅੱਜ ਉਹ ਦੁਖੀ ਹੈ। ਉਹਦਾ ਕਾਰਨ ਹੈ ਵੀ ਇੱਥੇ ਜਿਹੜਾ ਜੈਮਰ ਲੱਗਾ ਉਹਦੇ ਕਰਕੇ ਮੋਬਾਈਲ ਨਹੀਂ ਚੱਲਦਾ ਪਿਆ। ਲੇਕਿਨ ਬੜੀ ਸ਼ਰਮ ਦੀ ਗੱਲ ਹੈ ਸਾਡੇ ਪ੍ਰਸ਼ਾਸਨ ਵਾਸਤੇ ਵੀ ਔਰ ਸਾਡੇ ਸਾਰਿਆਂ ਵਾਸਤੇ ਵੀ, ਉਹ ਫੋਨ ਜਿਹੜਾ ਬਾਹਰ ਤੇ ਚੱਲਦਾ ਨਹੀਂ ਹੈ, ਲੇਕਿਨ ਜੇਲ੍ਹ ਦੇ ਅੰਦਰ ਚੱਲਦਾ ਪਿਆ। ਤੁਸੀਂ ਅੱਜ ਦੀ ਅਖਬਾਰ ਦੇਖ ਲੋਗੇ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ, ਇੱਕ ਮਾਂ ਜਿਹਦਾ ਕੱਲ੍ਹ ਬੇਟਾ ਇੱਥੇ ਸੰਦਿਗਧ ਹਾਲਤ 'ਚ ਡੈਥ ਹੋ ਜਾਂਦੀ ਹੈ, ਉਹ ਕਹਿੰਦੀ ਹੈ ਵੀ ਮੇਰਾ ਪੁੱਤਰ ਮੈਨੂੰ ਰੋਜ਼ ਫੋਨ ਕਰਦਾ ਸੀ, ਉਹਦੇ ਵਾਸਤੇ ਮੈਂ ਦਸ ਹਜ਼ਾਰ ਰੁਪਈਆ ਪੁਲਿਸ ਪ੍ਰਸ਼ਾਸਨ ਨੂੰ ਜਾਂ ਜੇਲ੍ਹ ਪ੍ਰਸ਼ਾਸਨ ਨੂੰ ਭਰਦੀ ਸੀ।
ਮਤਲਬ ਅੱਜ ਐਸੀ ਸਰਕਾਰ ਹੈ ਜਿਹੜੀ ਗੂੰਗੀ, ਬਹਿਰੀ, ਨਕੰਮੀ, ਅੰਨੀ ਸਰਕਾਰ ਹੈ, ਜਿਹਨੂੰ ਦਿਖਦਾ ਨਹੀਂ ਪਿਆ ਵੀ ਲੋਕ ਸੜਕਾਂ ਤੇ ਧੁੱਪੇ ਬੈਠੇ ਨੇ। ਕੋਈ ਇਹ ਖੁਸ਼ੀ ਨਾਲ ਨਹੀਂ ਬੈਠੇ, ਕੋਈ ਇੱਥੇ ਕੋਈ ਕਿਸੇ ਕੋਈ ਇਲੈਕਸ਼ਨ ਨਹੀਂਗਾ, ਲੋਕ ਆਪਣੀ ਮਜਬੂਰੀ ਨਾਲ ਬੈਠੇ ਨੇ। ਲੋਕਾਂ ਦਾ ਰੋਜ਼ਗਾਰ ਖੋਇਆ ਜਾ ਰਿਹਾ। ਅੱਜ ਮੋਬਾਈਲ ਤੋਂ ਬਗੈਰ ਕਿਹੜਾ ਰੋਜ਼ਗਾਰ ਹੈ ਬੱਚਿਆਂ ਦਾ? ਅੱਜ ਕੱਲ੍ਹ ਪੜ੍ਹਾਈ ਵਾਸਤੇ ਵੀ ਮੋਬਾਈਲ ਦੀ ਜ਼ਰੂਰਤ ਹੈ। ਅਗਰ ਬੱਚੇ ਦਾ ਉਹ ਆਣਾ ਵਾ, ਹੋਮਵਰਕ ਆਣਾ, ਉਹ ਵੀ ਮੋਬਾਈਲ ਤੇ ਆਣਾ। ਸੋ ਐਸੀ ਸਰਕਾਰ ਜਿਹਨੂੰ ਚਿੰਤਾ ਨਹੀਂ ਹੈ, ਪਿਛਲੇ ਚਾਰ ਵਾਰ ਤੋਂ ਚਾਰ ਵਾਰ ਤੋਂ ਇੱਥੇ ਐਸੇ ਪੁਲ- ਅ, ਪ੍ਰਸ਼ਾਸਨ ਨਾਲ ਮੀਟਿੰਗਾਂ ਕਰ ਚੁੱਕੇ ਨੇ, ਜੇਲ੍ਹ ਪ੍ਰਸ਼ਾਸਨ ਨਾਲ, ਲੇਕਿਨ ਅੱਜ ਹਾਰ ਕੇ ਅ ਸਾਡੇ ਤੇ ਵੀ ਪ੍ਰੈਸ਼ਰ ਸੀਗਾ ਵੀ ਤੁਸੀਂ ਜੇਲ੍ਹ ਦੇ ਬਾਹਰ ਧਰਨਾ ਲਾਓ, ਸੜਕਾਂ ਤੇ ਨਾ ਬੈਠੋ। ਬਈ ਮੈਂ ਇਹਦੇ 'ਚ ਕੀ ਕਰ ਸਕਦਾ? ਲੋਕ ਦੁਖੀ ਨੇ, ਮੈਂ ਤੇ ਬੁਲਾਇਆ ਨਹੀਂ, ਸਾਰਾ ਪਿੰਡ ਆਪ ਆਇਆ।
ਕੀ ਕਾਰਨ ਕੀ ਸਮਝਦੇ ਡਾਕਟਰ ਸਾਹਿਬ, ਜਿਹੜਾ ਹੱਲ ਨਹੀਂ ਹੋ ਪਾ ਰਿਹਾ?
ਕਾਰਨ ਸਿੰਪਲ ਹੈ, ਜੈਮਰ ਦੀ ਜਿਹੜੀ ਫ੍ਰੀਕੁਐਂਸੀ, ਤੁਸੀਂ ਉਹ ਕਹਿੰਦੇ ਜੀ ਹਾਈ ਕੋਰਟ ਦੇ ਆਰਡਰ ਨੇ, ਮੈਂ ਕਹਿੰਦਾ ਜ਼ਰੂਰ ਲਾਓ ਜੈਮਰ, ਦਸ ਵਾਰੀ ਲਾਓ, ਪਰ ਗਰੀਬ ਜਨਤਾ ਦੇ ਬਾਰੇ ਵੀ ਤੇ ਸੋਚੋ। ਜੈਮਰ ਦੀ ਫ੍ਰੀਕੁਐਂਸੀ ਠੀਕ ਕਰੋ, ਘਟਾਓ, ਤਾਂ ਕਿ ਜੇਲ੍ਹ ਦੇ ਅੰਦਰ ਜੈਮਰ ਚੱਲੇ। ਪਹਿਲੇ ਤੇ ਗੱਲ, ਜੇਲ੍ਹ ਅੰਦਰ ਮੋਬਾਈਲ ਜਾਵੇ ਕਿਉਂ? ਉਥੇ ਦੋ ਦੋ ਸੌ ਰੁਪਏ ਦੀ ਬੀੜੀ ਦਾ ਬੰਡਲ ਵਿਕਦਾ। ਇਹਦੇ 'ਚ ਪਹਿਲੇ ਆਪਣੇ ਪ੍ਰਸ਼ਾਸਨ ਨੂੰ ਤੇ ਖਿੱਚੋ, ਜਨਤਾ ਨੂੰ ਦੁਖੀ ਕੀਤਾ। ਸਭ ਤੋਂ ਪਹਿਲੇ ਆਪਣੀ ਜਿਹੜੇ ਜਨਤਾ ਹੈ ਉਹਨੂੰ ਖਿੱਚਿਆ ਜਾਵੇ। ਜਿਹੜੀ ਤੁਹਾਡੀ ਜਿਹੜੀ ਅੰਦਰ ਬੈਠੀ ਜਿਹੜੀ ਪ੍ਰਸ਼ਾਸਨ ਹੈ, ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਜਿਹੜੇ ਜੇਲ੍ਹ ਦੇ ਮੁਲਾਜ਼ਮ ਨੇ, ਉਹਨਾਂ ਤੇ ਸਖਤੀ ਕੀਤੀ ਜਾਏ। ਇਹਨਾਂ ਗਰੀਬ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਪਏ ਆ? ਜੈਮਰ ਲਾਓ, ਉਹਦੀ ਫ੍ਰੀਕੁਐਂਸੀ ਘਟਾਓ, ਅੰਦਰ ਮੋਬਾਈਲ ਜਾਣਾ ਬੰਦ ਕਰੋ। ਮੈਂ ਇਹੀ ਬੇਨਤੀ ਕਰਦਾ, ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਇਸ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ।
ਜੇ ਹੱਲ ਨਹੀਂ ਹੁੰਦਾ, ਅਗਲਾ ਸਟੈਪ ਕੀ ਹੋਏਗਾ?
ਹੱਲ ਨਹੀਂ ਹੁੰਦਾ ਤੇ ਅਸੀਂ ਸੜਕਾਂ ਤੇ ਬੈਠੇ ਹਾਂ, ਫੇਰ ਬੈਠਾਂਗੇ।
ਭੰਡਾਰੀ ਪੁਲ
ਅੱਜ ਇੱਥੇ ਜਾਮ ਕੀਤਾ, ਉਹ ਕਹਿੰਦੇ ਪਏ ਨੇ, ਮੈਂ ਨਹੀਂ ਕਹਿੰਦਾ ਪਿਆ, ਇਹਨਾਂ ਦੇ ਨੁਮਾਇੰਦੇ ਕਹਿੰਦੇ ਪਏ ਸਾਨੂੰ ਸ਼ਹਿਰ ਜਾਮ ਕਰਨਾ ਪਿਆ ਤੇ ਅਸੀਂ ਉਹ ਵੀ ਕਰਾਂਗੇ।
ਭੰਡਾਰੀ ਪੁਲ ਭੰਡਾਰੀ ਪੁਲ ਜਾਮ
ਸਾਨੂੰ ਪੱਕਾ ਭੁੱਖ ਹੜਤਾਲ ਤੇ ਭੁੱਖ ਹੜਤਾਲ ਤੇ ਬਹਿਣਾ ਪਿਆ, ਅਸੀਂ ਉਹ ਵੀ ਬੈਠਾਂਗੇ।
ਪਹਿਲੇ ਵੀ ਬਹੁਤ ਵਾਰ ਧਰਨੇ ਲੱਗ ਚੁੱਕੇ, ਹੱਲ ਨਹੀਂ ਹੋਇਆ, ਲੱਗਦਾ ਅੱਜ ਹੱਲ ਹੋਊਗਾ?
ਸਾਨੂੰ ਪ੍ਰਸ਼ਾਸਨ ਦੇ ਅੱਜ ਅੱਜ ਅਸੀਂ ਡੀਸੀ ਆਫਿਸ ਤੋਂ ਵੀ, ਅੱਜ ਅਸੀਂ ਸਿਰਫ ਪੁਲਿਸ ਪ੍ਰਸ਼ਾਸਨ ਦੇ ਨਹੀਂ ਛੱਡੀ ਗੱਲ, ਸਵੇਰੇ ਵੀ ਗੱਲ ਹੋਈ ਸੀ, ਮੈਂ ਕਿਹਾ ਡੀਸੀ ਆਫਿਸ ਤੋਂ ਡੀਸੀ ਸਾਹਿਬ ਕੋਲੋਂ ਕੋਈ ਨੁਮਾਇੰਦਾ ਆਵੇ ਜਿਹੜਾ ਇਹਨਾਂ ਦੀ ਤਸੱਲੀ ਕਰਾ ਸਕੇ ਵੀ ਕਦੋਂ ਤੱਕ ਇਸ ਮਸਲੇ ਦਾ ਹੱਲ ਹੋਏਗਾ।
ਵੱਡੇ ਅਧਿਕਾਰੀ ਆਉਣ ਲੱਗੇ ਨੇ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਧਰਨਾ ਲਾਇਆ?
ਅਸੀਂ ਜੀ ਧਰਨੇ 'ਤੇ ਕਹਿਣਾ ਚਾਹੁੰਦੇ ਹਾਂ ਵੀ ਅੱਜ ਇਹ ਧਰਨੇ 'ਚ ਲੋਕ ਜਿਹੜੇ ਸੜਕਾਂ 'ਤੇ ਬੈਠੇ ਆ, ਇਹ ਕੋਈ ਚਾਅ ਨਾਲ ਨਹੀਂ ਬੈਠੇ, ਇਹ ਮਜਬੂਰਨ ਬੈਠੇ ਆ ਕਿ ਦੋ ਸਾਲ ਦੇ ਉੱਤੋਂ ਜਿਹੜਾ ਵਾ ਚੈਂਬਰ ਲਾ ਕੇ ਫੋਨ ਜਿਹੜੇ ਬੰਦ ਕੀਤੇ ਗਏ ਆ ਸਰਕਾਰ ਨੇ, ਜਿਹਦੇ ਕਰਕੇ ਲਾਇਆ। ਉਹ ਫੋਨ ਅੰਦਰ ਤੇ ਜੇਲ੍ਹ ਦੇ ਅੰਦਰ ਕੈਦੀਆਂ ਦੇ ਜਾਂ ਹਵਾਲਾਤੀਆਂ ਦੇ ਉਹ ਚੱਲ ਰਹੇ ਨੇ, ਪਰ ਇੱਥੇ ਜਿਹੜਾ ਬਾਹਰ ਲੋਕਾਂ ਦੇ ਚੱਲ ਨਹੀਂ ਰਹੇ। ਬੀਤੇ ਦਿਨੀ ਮੈਂ ਅੱਗੇ ਵੀ ਬੇਨਤੀ ਕੀਤੀ ਆ ਸਰਕਾਰ ਦੇ ਅਗਾੜੀ ਕਿ ਇੰਨਾ ਤਕੜਾ ਹਾਦਸਾ ਹੋ ਗਿਆ ਕਿ ਮੇਰੇ ਬੇਟੇ ਦੀ, ਚੌਵੀ ਸਾਲ ਦਾ ਮੇਰਾ ਬੇਟਾ ਸੀ, ਉਹਦੀ ਰੋਡ ਐਕਸੀਡੈਂਟ ਜਿਹੜੀ ਆ ਇੱਥੇ ਡੈਥ ਹੋ ਗਈ ਜੇਲ੍ਹ ਦੇ ਕੋਲ, ਪਰ ਛੇਤੀ ਜਿਹੜਾ ਕਿਸੇ ਨੇ ਕੋਈ ਫੋਨ ਤੇ ਗੱਲ ਨਹੀਂ ਕਰ ਪਾਏ। ਜਿੰਨੇ ਚਿਰ ਨੂੰ ਸਾਨੂੰ ਜਾ ਕੇ ਦੱਸਿਆ ਕਿਸੇ ਨੇ, ਅਸੀਂ ਲੈ ਕੇ ਆਏ ਆਏ ਆ, ਉਹਨੇ ਹਸਪਤਾਲ ਖੜਿਆ ਵਾ, ਪਰ ਉਹ ਬਚ ਨਹੀਂ ਸਕਿਆ। ਬੜੀ ਸਾਨੂੰ ਜਿਹੜੀ ਆ ਦੁੱਖ ਵਾਲੀ ਗੱਲ ਆ ਵੀ ਜੇ ਫੋਨ ਜੇ ਚੱਲਦੇ ਹੁੰਦੇ, ਚਾਹੇ ਇਹ ਹੋ ਸਕਦਾ ਸੀ ਅਸੀਂ ਪਹਿਲੋਂ ਸਮੇਂ ਤੇ ਆ ਜਾਂਦੇ, ਚਾਹੇ ਕੋਈ ਲੈ ਜਾਂਦਾ, ਅਸੀਂ ਕਹਿੰਦੇ ਵੀ ਲੈ ਜਾਓ ਇਹਨੂੰ ਹਸਪਤਾਲ, ਤੇ ਹੋ ਸਕਦਾ ਸੀ ਸਾਡੇ ਬੇਟੇ ਦੀ ਡੈਥ ਜਿਹੜੀ ਆ ਨਾ ਹੁੰਦੀ ਤੇ ਇਹ ਘਟਨਾ ਜਿਹੜੀ ਆ ਨਾ ਵਾਪਰਦੀ। ਅਸੀਂ ਬੜਾ ਇਸ ਚੀਜ਼ ਦੇ ਉੱਤੇ ਗਿਲਾ ਕਰਦੇ ਹਾਂ ਜੇਲ੍ਹ ਸੁਪਰਡੈਂਟ ਸਾਹਿਬ ਤੇ ਵੀ ਅਸੀਂ ਤਿੰਨ ਵਾਰੀ ਜਿਹੜਾ ਵਾ ਪਹਿਲੋਂ ਉਹਨਾਂ ਨੂੰ ਮਿਲ ਚੁੱਕੇ ਹਾਂ ਵੀ ਇਹ ਜਿਹੜੀ ਰੇਂਜ ਹੈ ਇਹਦੀ ਘਟਾਓ, ਰੇਂਜ ਜਿਹੜੀ ਆ ਇਹਨੂੰ ਜਿਹੜਾ ਵਾ ਅੰਦਰ ਅੰਦਰ ਤੁਸੀਂ ਆਪਣੇ ਰੱਖੋ, ਤੁਸੀਂ ਆਪਣੀ ਤੁਹਾਨੂੰ ਜੇਲ੍ਹ ਦੇ ਨਾਲ ਕੈਦੀਆਂ ਨਾਲ ਜਾਂ ਹਵਾਲਾਤੀਆਂ ਦੇ ਨਾਲ ਹੈ ਨਾ ਵੀ ਉਹਨਾਂ ਦੇ ਫੋਨ ਨਹੀਂ ਚੱਲਣੇ ਚਾਹੀਦੇ, ਉਹਨਾਂ ਤੇ ਫੇਰ ਚੱਲ ਰਿਹਾ। ਤੇ ਅਸੀਂ ਜਿਹੜੇ ਬਾਹਰ ਆਮ ਪਬਲਿਕ ਆ, ਇਹ ਸਾਨੂੰ ਆਣ ਕੇ ਵਿਚਾਰੇ ਦੱਸਦੇ ਆ ਦੁੱਖ ਵੀ ਸਾਡੇ ਫੋਨ ਨਹੀਂ ਚੱਲ ਰਹੇ, ਅਸੀਂ ਬਹੁਤ ਸੰਘਰਸ਼ ਦੇ ਵਿੱਚ ਆ, ਸਾਡੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਨਹੀਂ ਹੋ ਰਹੀ। ਆਨਲਾਈਨ ਅੱਜ ਕੱਲ੍ਹ ਪੜ੍ਹਾਈ ਆ, ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਪੈ ਜਾਂਦੀ, ਕੋਈ ਡਿਲੀਵਰੀ ਕੇਸ ਜਿਵੇਂ ਆ ਜਾਂਦਾ, ਐਂਬੂਲੈਂਸ ਮੰਗਾਉਣੀ ਪੈਂਦੀ, ਉਹ ਫੋਨ ਹੀ ਨਹੀਂ ਲੱਗਦਾ, ਕਿੱਥੋਂ ਮੰਗਾਉਣ? ਤੇ ਇਨ ਅਸੀਂ ਤੇ ਇਸ ਵੇਲੇ ਜਿਹੜਾ ਵਾ ਪੰਜਾਬ ਸਰਕਾਰ ਦੀ ਕਰਾਂਗੇ ਵੀ ਪੰਜਾਬ ਸਰਕਾਰ ਜਿਹੜੀ ਇਸ ਚੀਜ਼ ਤੇ ਗੌਰ ਨਹੀਂ ਦੇ ਰਹੀ।
ਕਿੱਥੇ ਨਲਾਇਕੀ ਕਿਹਦੀ ਸਮਝਦੇ ਸਰ?
ਤੇ ਦੂਜਾ ਅਸੀਂ ਜਿਹੜਾ ਵਾ ਇਹਨੂੰ ਜੇਲ੍ਹ ਸੁਪਰਡੈਂਟ ਸਾਹਿਬ ਨੂੰ ਜਿਹੜਾ ਵਾ ਅਸੀਂ ਜਿਹਨੂੰ ਇੰਨੀ ਵਾਰ ਮਿਲ ਕੇ ਅਪੀਲ ਕਰ ਰਹੇ ਹਾਂ, ਅਸੀਂ ਇਹਨਾਂ ਨੂੰ ਵੀ ਦੋਸ਼ੀ ਸਮਝਦੇ ਹਾਂ ਕਿ ਇਹ ਚੀਜ਼ਾਂ ਤੇ ਜਿਹੜਾ ਜਿਨ੍ਹਾਂ ਨੇ ਗੌਰ ਨਹੀਂ ਕੀਤੀ ਜਾਂ ਸਾਡੀ ਗੱਲ ਜਿਹੜੀ ਆ ਉੱਪਰ ਤੱਕ ਪਹੁੰਚਾਈ ਨਹੀਂ ਆ।
ਜੇ ਮਸਲਾ ਨਹੀਂ ਹੱਲ ਹੋਇਆ ਤਾਂ ਅੱਗੇ ਸਟੈਪ ਕੀ ਰੱਖਿਆ ਤੁਹਾਨੂੰ?
ਅਸੀਂ ਅਗਲਾ ਸਟੈਪ ਸਾਡਾ ਵਾ ਜੀ, ਅੱਗੇ ਅਸੀਂ ਜਿਹੜਾ ਵਾ ਭੰਡਾਰੀ ਪੁਲ ਰੋਕਾਂਗੇ ਤੇ ਧਰਨਾ ਸਾਡਾ ਜਿਹੜਾ ਜਾਰੀ ਰਹੂਗਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਾ ਆਇਆ। ਸਾਨੂੰ ਭੰਡਾਰੀ ਪੁਲ ਰੋਕਣਾ ਪਿਆ, ਹੋਰ ਸੰਘਰਸ਼ ਤਿੱਖਾ ਕਰਾਂਗੇ ਤੇ ਅਸੀਂ ਭੰਡਾਰੀ ਪੁਲ ਵੀ ਰੋਕਾਂਗੇ।
ਧੰਨਵਾਦ।
ਨਾਲ ਜਿਹੜੀ ਇਹਨਾਂ ਦੀਆਂ ਮੰਗਾਂ ਹੈਗੀਆਂ, ਮੰਗ ਪੱਤਰ ਮੈਂ ਰਿਸੀਵ ਕਰ ਲਿਆ ਵਾ, ਇਹਦੇ ਸੰਬੰਧੀ ਕਾਰਵਾਈ ਅੱਜ ਸ਼ੁਰੂ ਕਰਾ ਦਾਂਗੇ। ਬਾਕੀ ਇਹਨਾਂ ਨੂੰ ਇਹਨਾਂ ਦੀ ਜਿਹੜੀ ਮੀਟਿੰਗ ਹੈਗੀ ਹੈ ਡੀ ਸਾਹਿਬ ਨਾਲ ਡੀਸੀ ਆਫਿਸ 'ਚ ਵੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਕਰਾ ਦਿੱਤੀ ਜਾਏਗੀ। ਤਾਂ ਉਮੀਦ ਹੈਗੀ ਹੈ ਕਿ ਇਹਨਾਂ ਦਾ ਜਿਹੜਾ ਹੱਲ ਹੈ, ਕੋਈ ਸਰਕਾਰੀ ਪੱਧਰ ਤੇ ਹੋਣਾ ਵਾ ਤੇ ਜੋ ਟਾਈਮ ਚਾਹੀਦਾ ਵਾ ਤੇ ਉਹ ਇਹਨਾਂ ਕੋਲ ਲੈ ਕੇ ਉਹਨੇ ਟਾਈਮ 'ਚ ਕੋਸ਼ਿਸ਼ ਕੀਤੀ ਜਾਏਗੀ ਕਿ ਇਹਨਾਂ ਦਾ ਮਸਲਾ ਪੱਕੇ ਤੌਰ ਤੇ ਹੱਲ ਕਰਾ ਦਿੱਤਾ ਜਾਵੇ।
ਇਹ ਜਿਹੜਾ ਮੰਗ ਪੱਤਰ ਕੀ ਲਿਖਿਆ ਗਿਆ?
ਡਿਮਾਂਡ ਇਹਨਾਂ ਦੀ ਆਈ ਕਿ ਇਹਨਾਂ ਦੇ ਫੋਨ ਜਿਹੜੇ ਆ ਆਪਰੇਟ ਹੋਣ, ਤੇ ਉਹਦੇ ਲਈ ਆਈ ਹੈ ਕਿ ਜੋ ਸਿਗਨਲ ਦੀ ਸੈਟਿੰਗ ਕਰਾਣੀ ਆ ਅੰਦਰੋਂ, ਉਹ ਟੈਕਨੀਕਲ ਟੀਮ ਨਾਲ ਕੋਆਰਡੀਨੇਟ ਕਰਾ ਕੇ ਕਰਾ ਦਿੱਤੀ ਜਾਏਗੀ।